ਫਾਜ਼ਿਲਕਾ ਵਿੱਚ ਅੱਜ ਸਵੇਰੇ ਤੜਕਸਾਰ ਇੱਕ ਅਜਿਹੀ ਘਟਨਾ ਹੋਈ ਜਿਸ ਨਾਲ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਹਾਂਜੀ, ਇਹ ਮਾਮਲਾ ਸਥਾਨਕ ਫਾਜ਼ਿਲਕਾ ਦੇ ਪ੍ਰਣਾਮੀ ਸੋਢੇ ਵਾਲੇ ਚੌਂਕ ਦਾ ਹੈ, ਜਿੱਥੇ ਤੁਸੀਂ ਵੇਖ ਰਹੇ ਹੋ ਕੈਮਰੇ ਦੇ ਸਾਹਮਣੇ ਦੋ ਈ ਰਿਕਸ਼ਾ ਖੜੀਆਂ ਹਨ ਅਤੇ ਇੱਕ ਵਿਅਕਤੀ ਥੜੇ ਤੇ ਬੈਠਾ ਹੈ। ਇਹ ਮਾਮਲਾ ਹੈ ਵੀ ਇੱਕ ਈ ਰਿਕਸ਼ਾ ਦੇ ਪਿੱਛੇ ਦੂਜੀ ਈ ਰਿਕਸ਼ਾ ਆ ਰਹੀ ਸੀ, ਜੋ ਕਿ ਇੰਨੀ ਤੇਜ਼ ਗਤੀ ਨਾਲ ਸੀ ਕਿ ਪਿੱਛੇ ਆ ਰਹੀ ਈ ਰਿਕਸ਼ਾ ਦੇ ਵਿੱਚ ਵੱਜੀ ਅਤੇ ਸਾਹਮਣੇ ਜਾ ਰਹੀ ਈ ਰਿਕਸ਼ਾ ਪਲਟ ਗਈ ਅਤੇ ਪਲਟਣ ਨਾਲ ਉਸ ਈ ਰਿਕਸ਼ਾ ਨੂੰ ਅੱਗ ਲੱਗ ਗਈ ਅਤੇ ਜਿਸ ਤਰ੍ਹਾਂ ਉਹ ਈ ਰਿਕਸ਼ਾ ਪਲਟੀ ਤਾਂ ਸਾਈਡ ਤੇ ਇੱਕ ਮੋਟਰਸਾਈਕਲ ਚਾਲਕ ਖੜਾ ਸੀ, ਜੋ ਕਿ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਹੋਏ ਮੋਟਰਸਾਈਕਲ ਚਾਲਕ ਨਾਲ ਜਦ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਸ ਨੂੰ ਨਹੀਂ ਪਤਾ ਵੀ ਉਹ ਇੱਕ ਸਾਈਡ ਤੇ ਸੜਕ ਤੋਂ ਇੱਕ ਕਿਨਾਰੇ ਤੇ ਖੜਾ ਸੀ ਅਤੇ ਜਦ ਈ ਰਿਕਸ਼ਾ ਪਲਟ ਕੇ ਉਸ ਦੇ ਉੱਪਰ ਆ ਵੱਜੀ, ਜਿਸ ਨਾਲ ਉਸ ਨੂੰ ਗੰਭੀਰ ਸੱਟਾਂ ਵੱਜ ਗਈਆਂ ਹਨ। ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਉਸ ਕੋਲ ਚੱਲਿਆ ਵੀ ਨਹੀਂ ਜਾ ਰਿਹਾ। ਅਤੇ ਦੂਜੇ ਪਾਸੇ ਇੱਕ ਈ ਰਿਕਸ਼ਾ ਚਾਲਕ ਨੇ ਮੰਗ ਕੀਤੀ ਹੈ ਕਿ ਪਿੱਛੋਂ ਆ ਰਹੇ ਗਲਤ ਤੇ ਤੇਜ਼ ਦ- ਗਤੀ ਨਾਲ ਈ ਰਿਕਸ਼ਾ ਵਾਲੇ ਨੇ ਉਸ ਨੂੰ ਟੱਕਰ ਮਾਰੀ ਹੈ, ਜਿਸ ਨਾਲ ਉਸ ਦੇ ਈ ਰਿਕਸ਼ਾ ਦਾ ਭਾਰੀ ਨੁਕਸਾਨ ਹੋ ਗਿਆ ਹੈ ਅਤੇ ਉਹ ਨੁਕਸਾਨ ਦੀ ਭਰਪਾਈ ਦੀ ਮੰਗ ਕਰਦੇ ਹਨ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਲక్ష్ਮਣ ਜੀ, ਕਿੱਥੇ ਰਹਿਣ ਵਾਲੇ ਹੋ?
ਕਾਨ ਪਰ ਜਾਣੀ ਹੈ।
ਇਹ ਤੁਹਾਡਾ ਪਾਸੇ ਖੜਾ ਮੋਟਰ ਦੇ ਵਿੱਚ ਆ ਕੇ ਵੱਜੇ?
ਹਾਂ, ਇਹ ਵਿੱਚ ਮਾਰੀ ਸੀ ਮੈਂ ਤੇ ਮੈਂ ਤਾਂ ਸਾਈਡ ਤੇ ਆਦਾ ਵੀ ਤੂੰ ਕੋਈ ਨਾਲ ਹੀ ਵਿੱਚ ਖੰਭੇ ਨਾਲ ਕਰ ਦਿੰਦਾ।
ਕੀ ਨਾਮ ਹੈ ਜੀ?
ਪਵਨ ਕੁਮਾਰ।
ਪਵਨ ਜੀ, ਕੀ ਹਾਦਸਾ ਪੇਸ਼ ਆਇਆ ਹੈ?
ਮੈਂ ਜੀ ਇੱਧਰੋਂ ਆ ਰਿਹਾ ਸੀ।
ਸਲੇਮ ਸ਼ਾਹ ਰੋਡ ਤੋਂ?
ਤੇ ਸਟੇਸ਼ਨ ਪਾਸੋਂ ਆਟੋ ਆ ਰਹੀ ਸੀ ਬਹੁਤ ਤੇਜ਼, ਉਹ ਕੋ ਬ੍ਰੇਕ ਨਹੀਂ ਲੱਗੀ, ਉਹਨ- ਉਹਨੇ ਮੈਨੂੰ ਵਿੱਚ ਵਾ ਮਾਰੀ।
ਤੇ ਕੀ ਨੁਕਸਾਨ ਹੋਇਆ ਤੁਹਾਡਾ?
ਮੈਂ ਵਿੱਚ ਡਿੱਗਦੀ ਡਿੱਗਦੀ ਇੱਕ ਮੋਟਰਸਾਈਕਲ ਦੇ ਵਿੱਚ ਵੱਜ ਗਈ।
ਵਿੱਚ ਵੱਜਿਆ?
ਮੈਂ ਪੁੱਠੀ ਹੋ ਗਈ ਗੱਡੀ।
ਗੱਡੀ ਉਲਟ ਗਈ ਸੀ?
ਅੱਗ ਲੱਗੀ ਉਹਨੂੰ।
ਤੇ ਅੱਗ ਅ, ਬੁਝਾ ਦਿੱਤੀ ਗਈ ਹੈ?
ਅੱਗ ਬੁਝਾਈ ਪੈਣੀ।
ਕਿੰਨਾ ਕੁ ਨੁਕਸਾਨ ਆਈਡੀਆ ਹੋ ਗਿਆ ਹੈਗਾ?
ਵੇਖੋ, ਪਤਾ ਲੱਗ ਜਾ ਕਿੰਨਾ ਹੈ ਕਿੰਨਾ ਨਹੀਂ।
ਕੀ ਮੰਗ ਕਰਦੇ ਹੋ?
ਮੈਂ ਗੱਡੀ ਦਾ ਕੰਮ ਕਰਾਓ।
ਲਵਲੀ ਪ੍ਰਣਾਮ ਹੈ ਜੀ।
ਇਹ ਜਿਹੜਾ ਹਾਦਸਾ ਹੈ, ਕੀ ਕਾਰਨ ਹੈ ਇਹਦਾ?
ਇਹ ਸਪੀਡ ਬ੍ਰੇਕਰ ਨਾ ਹੋਣ ਕਰਕੇ, ਸਪੀਡ ਤੇਜ਼ ਹੋਣ ਕਰਕੇ ਹੋ ਰਿਹਾ ਜੀ।
ਪਹਿਲੇ ਵੀ ਇੱਥੇ ਹਾਦਸੇ ਹੁੰਦੇ ਰਹਿੰਦੇ ਨੇ?
ਬਹੁਤ ਡੇਲੀ ਹੁੰਦੇ ਨੇ, ਤਿੰਨ ਚਾਰ ਹੋ ਜਾਂਦੇ ਨੇ ਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਰਨੇ ਆ ਜੀ, ਇੱਥੇ ਸਪੀਡ ਬ੍ਰੇਕਰ ਬਣਾਏ ਜਾਣ ਜਾਂ ਕੋਈ ਚੌਂਕ ਬਣਾਇਆ ਜਾਵੇ ਢੰਗ ਦਾ ਵੀ ਜਿਹਦੇ ਨਾਲ ਹਾਦਸੇ ਰੁਕ ਜਾਣ। ਇਹ ਹਾਦਸੇ ਜਿਹੜੇ ਹੈਗੇ ਨੇ, ਡੇਲੀ ਦੇ ਡੇਲੀ ਹੋ ਰਹੇ ਨੇ, ਦਿਨੇ ਦੋ, ਤਿੰਨ, ਚਾਰ ਵਾਰੀ ਹੋ ਰਹੇ ਨੇ। ਅੱਜ ਤੋਂ ਹਫਤਾ ਪਹਿਲੇ ਹੋਏ, ਈ ਰਿਕਸ਼ਾ ਵਾਲੇ ਬਹੁਤ ਤੇਜ਼ ਚੱਲ ਰਹੇ ਸੀ, ਸਾਹਮਣੇ ਵਾਲੇ ਦਾ, ਫਰੂਟ ਵਾਲੇ ਦਾ ਫੱਟਾ ਵੀ ਤੋੜਤਾ ਸੀ। ਅੱਜ ਫਿਰ ਉਹੀ ਹੋਇਆ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।